ਐਨਡੀਪੀਐਸ ਮਾਮਲੇ 'ਚ ਕੀ ਉਪਲਬਧੀ ਹਾਸਲ ਕੀਤੀ?
ਇਹ ਜੀ ਡਾਕਟਰ ਪ੍ਰਗਿਆ ਜੈਨ ਆਈਪੀਐਸ ਐਸਐਸਪੀ ਸਾਹਿਬ ਫਰੀਦਕੋਟ ਜੀ ਦੀ ਅਗਵਾਈ ਹੇਠ ਫਰੀਦਕੋਟ ਪੁਲਿਸ ਵੱਲੋਂ ਜੋ ਸੰਗਠਿਤ ਅਪਰਾਧ ਹੁੰਦੇ ਹਨ, ਇਹਦੇ 'ਚ ਜਿਹੜੀ ਆ ਲਗਾਤਾਰ ਸਖਤ ਕਾਰਵਾਈ ਕੀਤੀ ਜਾ ਰਹੀ ਆ। ਇਸ ਚੀਜ਼ ਦਾ ਅੰਦਾਜ਼ਾ ਇਸ ਚੀਜ਼ ਤੋਂ ਲਾਇਆ ਜਾ ਰਿਹਾ ਵੀ ਸੱਤ ਮਹੀਨਿਆਂ ਦੇ ਦੌਰਾਨ ਬਹੁਤ ਸਖਤ ਕਾਰਵਾਈ ਕਰਦੇ ਹੋਇਆਂ ਸੰਗਠਿਤ ਅਪਰਾਧ ਤੇ ਜਿਹੜਾ ਹੈਗਾ ਜਿਹੜੇ ਤੀਹ ਮੁਕੱਦਮੇ ਦਰਜ ਕੀਤੇ ਗਏ ਜੀ ਤੇ ਇੱਕ ਸੌ ਇਕਵੰਜਾ ਦੋਸ਼ੀ ਇਹ 'ਚ ਗ੍ਰਿਫਤਾਰ ਕੀਤੇ ਜਾ ਚੁੱਕੇ ਆ ਜੀ। ਤੇ ਇਹਦੇ 'ਚ ਹੀ ਹੋਰ ਅ, ਜਿਹੜਾ ਇਸੇ ਇੱਕ ਕਦਮ ਹੋਰ ਅੱਗੇ ਵਧਾਉਂਦੇ ਆ, ਜਿਹੜੇ ਅ, ਸ਼੍ਰੀ ਜਸਮੀਤ ਸਿੰਘ ਐਸਪੀ ਇਨਵੈਸਟੀਗੇਸ਼ਨ ਹੈਗੇ ਸਾਡੇ, ਤੇ ਉਹ- ਉਹਨਾਂ ਦੀ ਰਹਿਨੁਮਾਈ ਹੇਠ ਡੀਐਸਪੀ ਜੈਤੋ ਸਰਦਾਰ ਸੁਖਦੀਪ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਬਾਜਾਖਾਨਾ ਥਾਣਾ ਦੇ ਵਿੱਚ ਜੋ ਇੱਕ ਲੁੱਟਾ ਖੋਹਾ ਕਰਨ ਵਾਲਾ ਜਿਹੜਾ ਗਰੋਹ ਸੀਗਾ, ਇਹਦੇ ਵਿੱਚ ਤਿੰਨ ਮੈਂਬਰਾਂ ਨੂੰ ਤੇਜ਼ਧਾਰ ਹਥਿਆਰ ਸਮੇਤ ਅ, ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਆ। ਤਾਂ ਇਹ ਜਿਹੜਾ ਥਾਣੇਦਾਰ ਬ- ਬਲਰਾਜ ਸਿੰਘ, ਜਿਹੜਾ ਮੁੱਖ ਅਫਸਰ ਬਾਜਾਖਾਨਾ ਹੈਗਾ, ਇਹ ਅ, ਕਾਫੀ ਵਧੀਆ ਦੀ ਕਾਰਗੁਜ਼ਾਰੀ ਅ, ਚੱਲ ਰਹੀ ਹੈ ਜੀ। ਕਾਫੀ ਸਖਤੀ ਨਾਲ ਮਤਲਬ ਕਿ ਇਹਨਾਂ ਨੂੰ ਨਜਿੱਠ ਰਿਹਾ। ਤੇ ਇਹਨਾਂ ਨੇ ਬਾਰਾਂ ਤਿੰਨ ਪੱਚੀ ਨੂੰ ਜਿਹੜੀ ਹੈਗੀ ਆ ਬਰਗਾੜੀ ਚੌਂਕੀ ਅ, ਦੇ ਵਿੱਚ ਇਹ ਮੌਜੂਦ ਸੀ ਤੇ ਇਹਨਾਂ ਨੇ ਇੱਕ ਜੋਰਾ ਸਿੰਘ ਅ, ਤੇ ਸਤਪਾਲ ਸਿੰਘ ਤੇ ਇਸ ਤੋਂ ਇਲਾਵਾ ਜੋ ਬੁਰਜ ਹਰੀਕੇ ਦੇ ਰਹਿਣ ਵਾਲਾ ਆਪਣਾ ਸ਼ਮਸ਼ਾਨ ਘਾਟ ਰੋਡ ਤੇ ਤੇਜ਼ ਹਥਿਆਰ ਲੈ ਕੇ ਅ, ਛੁਪ ਕੇ ਬੈਠੇ ਸਨ ਰਾਹਗੀਰ ਤੇ ਪੈਟਰੋਲ ਪੰਪ ਵਾਲੇ ਜਿਹੜੇ ਸੀਗੇ ਦੁਕਾਨਦਾਰਾਂ ਤੇ ਇਹਨਾਂ ਨੂੰ ਜਿਹੜਾ ਲੁੱਟ ਖੋਹ ਦੀ ਯੋਜਨਾ ਬਣਾ ਕੇ ਤੇ ਇਹ ਇਹਨਾਂ ਨੂੰ ਲੁੱਟਣ ਦੀ ਉਸ ਬੈਠੇ ਸੀ ਨੀਅਤ ਨਾਲ। ਇਹਦੇ 'ਚ ਜਿਹੜਾ ਮੁਕੱਦਮਾ ਦਰਜ ਕੀਤਾ ਉੱਨੀ ਬਟਾ ਪੱਚੀ ਜੀ, ਇੱਕ ਸੌ ਬਾਰਾਂ ਬੀਐਨਐਸ ਬਾਜਾਖਾਨਾ ਜੀ। ਤਾਂ ਇਹਨਾਂ ਇਹਨਾਂ ਦੇ ਵਿਅਕਤੀਆਂ ਨੇ ਜਿਹੜਾ ਪਹਿਲਾਂ ਵੀ ਕਾਫੀ ਵਾਰਦਾਤਾਂ ਕੀਤੀਆਂ ਹੋਈਆਂ ਤੇ ਇਸ ਤੋਂ ਇਲਾਵਾ ਇਹਨਾਂ ਤੋਂ ਤਿੰਨਾਂ ਮੈਂਬਰਾਂ ਤੋਂ ਇੱਕ ਕਿਰਪਾਨ, ਇੱਕ ਖੰਡਾ, ਇੱਕ ਬੇਸਬਾਲ ਇਹ ਚੀਜ਼ਾਂ ਮਿਲੀਆਂ ਹੈਗੀਆਂ। ਤੇ ਇਹ ਜਿਹੜੇ ਹੈਗੇ ਇਹਨਾਂ ਤੇ ਆਲਰੇਡੀ ਜਿਹੜੇ ਵੱਖ-ਵੱਖ ਅ, ਜਿਹੜੇ ਥਾਣਿਆਂ 'ਚ ਪਰਚੇ ਦਰਜ ਹੈ। ਤੇ ਇਹ ਇਹਨਾਂ ਦੇ ਵਿੱਚ ਜਿਹੜਾ ਦੋਸ਼ੀ ਦਾ ਨਾਮ ਹੈ ਜੋਰਾ ਸਿੰਘ ਪੁੱਤਰ ਆਤਮਾ ਸਿੰਘ ਸੂਰਪੁਰੀ, ਕੁਲਵਿੰਦਰ ਸਿੰਘ ਪੁੱਤਰ ਸੁਰਜੀਤ ਸਿੰਘ ਵਾਸੀ ਡੋਡ ਜ਼ਿਲ੍ਹਾ ਫਰੀਦਕੋਟ ਤੇ ਸਤਪਾਲ ਸਿੰਘ ਉਰਫ ਭੱਲਾ ਪੁੱਤਰ ਰਤਨ ਸਿੰਘ ਵਾਸੀ ਗੁਰੂਸਰ ਹੈਗੇ ਆ। ਤੇ ਇਹ ਤਫਤੀਸ਼ ਦੇ ਦੌਰਾਨ ਜਿਹੜੇ ਜਦੋਂ ਇਹਨਾਂ ਦੀ ਕ੍ਰਿਮੀਨਲ ਰਿਕਾਰਡ ਦੀ ਜਾਂਚ ਕੀਤੀ ਗਈ ਆ ਤੇ ਇਹਨਾਂ ਦੇ ਅਗੇਂਸਟ ਜਿਹੜੇ ਆ ਡਰੱਗ ਦੇ ਤਹਿਤ ਤੇ ਚੋਰੀ ਦੇ ਤਹਿਤ ਪਹਿਲਾਂ ਵੀ ਪਰਚੇ ਦਰਜ ਆ। ਤੇ ਉਹ ਜਿਹੜੇ ਹੈਗੇ ਆ ਥਾਣਾ ਜੈਤੋ, ਬਾਜਾਖਾਨਾ, ਨਥਾਣਾ, ਇਹ ਸਤਪਾਲ ਜਿਹੜਾ ਹੈਗਾ, ਇਹਦੇ ਤੇ ਕੋਈ ਪਹਿਲਾਂ ਕੇਸ ਨਹੀਂ ਰਜਿਸਟਰ ਹੈਗਾ, ਬਾਕੀ ਬੰਦਿਆਂ ਤੇ ਹੈਗੇ ਆ ਜੀ। ਤੇ ਦੋਸ਼ੀਆਂ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਗਿਆ ਜੀ ਤੇ ਇਹਨੂੰ ਜਿਹੜਾ ਹੈਗਾ ਹੁਣ ਨੈਕਸਟ ਜੋ ਵੀ ਅ, ਇਸ ਤੋਂ ਇਲਾਵਾ ਇੰਕਸ਼ਾਫ ਹੋਊਗਾ, ਫਿਰ ਤੁਹਾਨੂੰ ਕੰਟੀਨਿਊਸ਼ਨ ਦੇ ਵਿੱਚ ਅਗਲੀ ਚੀਜ਼ ਵੀ ਦੱਸੀ ਜਾਊਗੀ ਜੀ।